ਕਿਸੇ ਦੇ ਨਾਲ ਬੁਰਾ ਕਰਨਾ ਉਹ ਕਰਜ਼ ਹੈ ਜਿਹੜਾ ਰੱਬ ਤੁਹਾਨੂੰ ਦੁੱਗਣਾ ਕਰਕੇ ਵਾਪਸ ਦਿੰਦਾ ਹੈ, ਉਹ ਵੀ ਵਿਆਜ ਸਮੇਤ। ਇਸ ਲਈ ਸਾਨੂੰ ਕਿਸੇ ਦਾ ਵੀ ਬੁਰਾ ਨਹੀਂ ਕਰਨਾ ਚਾਹੀਦਾ। ਜਦੋਂ ਅਸੀਂ ਕਿਸੇ ਦਾ ਬੁਰਾ ਕਰਨ ਬਾਰੇ ਸੋਚਦੇ ਵੀ ਹਾਂ ਤਾਂ ਪਰਮਾਤਮਾ ਸਾਡਾ ਉਸ ਤੋਂ ਵੀ ਪਹਿਲਾਂ ਬੁਰਾ ਕਰ ਦਿੰਦਾ ਹੈ। ਸਾਨੂੰ ਆਪਣੀ ਸੋਚ ਹਮੇਸ਼ਾ ਚੰਗੀ ਹੀ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਮਾੜੀ ਸੋਚ ਰੱਖਣ ਵਾਲੇ ਇਨਸਾਨ ਦਾ ਸਾਥ ਰੱਬ ਵੀ ਨਹੀਂ ਦਿੰਦਾ। ਸਾਨੂੰ ਜ਼ੁਬਾਨ ਮਿਲੀ ਹੈ ਪਿਆਰ ਵਾਲਿਆਂ ਤੇ ਮਿੱਠਾ ਬੋਲਣ ਵਾਲਿਆਂ ਲਈ ਗੱਲਾਂ ਕਰਨ ਲਈ, ਪਰ ਇਸ ਜ਼ੁਬਾਨ ਦੀ ਵਰਤੋਂ ਬਕਵਾਸ ਕਰਨ ਲਈ ਨਾ ਕਰੋ। ਸਾਨੂੰ ਆਪਦੀ ਜ਼ੁਬਾਨ ਨੂੰ ਹਮੇਸ਼ਾ ਕੰਟਰੋਲ ਵਿੱਚ ਹੀ ਰੱਖਣਾ ਚਾਹੀਦਾ ਹੈ। ਸਾਨੂੰ ਕਿਸੇ ਵੀ ਦੂਜੇ ਇਨਸਾਨ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ। ਹਮੇਸ਼ਾ ਦੂਜੇ ਇਨਸਾਨ ਨੂੰ ਪਿਆਰ ਨਾਲ ਬੋਲੋ, ਤਾਂ ਹੀ ਤੁਹਾਨੂੰ ਇਸ ਦੁਨੀਆ ਵਿੱਚ ਚੰਗਾ ਇਨਸਾਨ ਕਿਹਾ ਜਾਵੇਗਾ। ਸਾਨੂੰ ਲੱਤਾਂ ਮਿਲੀਆਂ ਨੇ ਤੁਰਨ ਫਿਰਨ ਲਈ, ਇਸ ਦੀ ਵਰਤੋਂ ਦੂਜਿਆਂ ਦੀਆਂ ਜ਼ਿੰਦਗੀਆਂ 'ਚ ਟੰਗਾਂ ਅੜਾਉਣ ਲਈ ਨਾ ਵਰਤੋ। ਸਾਨੂੰ ਕਿਸੇ ਦੂਜੇ ਇਨਸਾਨ ਦੀ ਜ਼ਿੰਦਗੀ ਵਿੱਚ ਕਦੇ ਵੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਸਾਡੀ ਦਖਲ ਅੰਦਾਜ਼ੀ ਨਾਲ ਦੂਜੇ ਇਨਸਾਨ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਸਾਨੂੰ ਬਸ ਆਪਦੇ ਕੰਮਾਂ ਤੱਕ ਹੀ ਧਿਆਨ ਰੱਖਣਾ ਚਾਹੀਦਾ ਹੈ। ਸਾਨੂੰ ਪਰਮਾਤਮਾ ਵੱਲੋਂ ਹੱਥ ਮਿਲੇ ਨੇ ਕੰਮ ਕਾਰ ਕਰਨ ਲਈ। ਇਹਨਾਂ ਹੱਥਾਂ ਦੀ ਵਰਤੋਂ ਕਿਸੇ ਦੂਜੇ ਇਨਸਾਨ ਦੀ ਬਰਬਾਦੀ 'ਤੇ ਤਾੜੀਆਂ ਵਜਾਉਣ ਲਈ ਨਾ ਕਰੋ। ਤੁਸੀਂ ਆਪਦੇ ਹੱਥਾਂ ਨਾਲ ਨੇਕ ਕਮਾਈਆਂ ਕਰਦੇ ਜਾਵੋਗੇ ਤਾਂ ਤੁਸੀਂ ਆਪਦੀ ਜ਼ਿੰਦਗੀ ਵਿੱਚ ਅੱਗੇ ਵਧਦੇ ਜਾਓਗੇ। ਤੁਸੀਂ ਆਪਦੇ ਹੱਥਾਂ ਨਾਲ ਕਿਸੇ ਦਾ ਵੀ ਮਾੜਾ ਨਾ ਕਰੋ। ਸਾਨੂੰ ਰੱਬ ਤੋਂ ਦਿਮਾਗ ਮਿਲਿਆ ਏ ਉੱਚੀ ਸੋਚ ਰੱਖਣ ਲਈ। ਇਸ ਦਿਮਾਗ ਦੀ ਵਰਤੋਂ ਦੂਜਿਆਂ ਖਿਲਾਫ ਸਕੀਮਾਂ ਬਣਾਉਣ ਲਈ ਨਾ ਕਰੋ। ਸਾਨੂੰ ਹਮੇਸ਼ਾ ਚੰਗੀ ਸੋਚ ਹੀ ਰੱਖਣੀ ਚਾਹੀਦੀ ਹੈ। ਤੁਸੀਂ ਕਦੇ ਵੀ ਆਪਦੇ ਦਿਮਾਗ ਵਿੱਚ ਦੂਜੇ ਲੋਕਾਂ ਬਾਰੇ ਮਾੜੀ ਸੋਚ ਨਾ ਰੱਖੋ। ਸਾਨੂੰ ਆਪਦਾ ਦਿਮਾਗ ਹਮੇਸ਼ਾ ਚੰਗੇ ਪਾਸੇ ਹੀ ਇਸਤੇਮਾਲ ਕਰਨਾ ਚਾਹੀਦਾ ਹੈ। ਦਿਮਾਗ ਨੂੰ ਗਲਤ ਪਾਸੇ ਇਸਤੇਮਾਲ ਨਹੀਂ ਕਰਨਾ ਚਾਹੀਦਾ। ਰੱਬ ਤੋਂ ਅੱਖਾਂ ਮਿਲੀਆਂ ਨੇ ਚਿਹਰੇ ਪਛਾਣਨ ਵਾਸਤੇ। ਇਹਨਾਂ ਦੀ ਵਰਤੋਂ ਦੂਜਿਆਂ ਤੋਂ ਮਤਲਬ ਕੱਢ ਕੇ ਇਗਨੋਰ ਕਰਨ ਲਈ ਨਾ ਕਰੋ। ਸਾਨੂੰ ਆਪਦੀਆਂ ਅੱਖਾਂ ਨਾਲ ਦੂਜੇ ਨੂੰ ਵੀ ਸਿੱਧੀ ਨਿਗਾਹ ਨਾਲ ਦੇਖਣਾ ਚਾਹੀਦਾ ਹੈ। ਸਾਨੂੰ ਕਦੇ ਵੀ ਦੂਜੇ ਇਨਸਾਨ ਨੂੰ ਗਲਤ ਨਿਗਾਹ ਨਾਲ ਨਹੀਂ ਦੇਖਣਾ ਚਾਹੀਦਾ। ਇਹਨਾਂ ਅੱਖਾਂ ਨਾਲ ਹੀ ਸਾਨੂੰ ਦੂਜੇ ਇਨਸਾਨ ਦੇ ਚਿਹਰੇ ਦੀ ਪਛਾਣ ਆ ਜਾਂਦੀ ਹੈ ਕਿ ਦੂਜਾ ਇਨਸਾਨ ਸਾਡੇ ਲਈ ਚੰਗਾ ਕਰਨ ਵਾਲਾ ਹੈ ਜਾਂ ਮਾੜਾ। ਜਿਹੜਾ ਇਨਸਾਨ ਆਪਣੇ ਸਿਰ 'ਤੇ ਆਏ ਬੁਰੇ ਵਕਤ ਵਿੱਚ ਵੀ ਰੱਬ 'ਤੇ ਭਰੋਸਾ ਰੱਖ ਕੇ ਚੰਗਾ ਵਕਤ ਆਉਣ ਦੀ ਉਮੀਦ ਰੱਖਦਾ ਹੋਵੇ, ਰੱਬ ਉਸਦੇ ਚੰਗੇ ਦਿਨ ਵਾਪਸ ਜ਼ਰੂਰ ਲਿਆਉਂਦਾ ਹੈ। ਬਸ ਸਬਰ ਦੀ ਲੋੜ ਹੁੰਦੀ ਹੈ।
ਅਸੀਂ ਆਪਦੀ ਜ਼ਿੰਦਗੀ ਵਿੱਚ ਕਿੰਨੇ ਵੀ ਬੁਰੇ ਵਕਤਾਂ ਵਿੱਚ ਫਸ ਜਾਈਏ, ਪਰ ਜੇ ਸਾਨੂੰ ਰੱਬ 'ਤੇ ਭਰੋਸਾ ਹੈ ਤਾਂ ਉਹ ਸਾਨੂੰ ਜ਼ਰੂਰ ਉਹਨਾਂ ਬੁਰੇ ਵਕਤਾਂ ਵਿੱਚੋਂ ਕੱਢ ਲਵੇਗਾ। ਸਾਨੂੰ ਰੱਬ 'ਤੇ ਇੰਨਾ ਭਰੋਸਾ ਰੱਖਣਾ ਚਾਹੀਦਾ ਹੈ ਕਿ ਸਾਡੀ ਜ਼ਿੰਦਗੀ ਵਿੱਚ ਕਦੇ ਵੀ ਦੁੱਖ ਦਰਦ ਸਾਨੂੰ ਮਹਿਸੂਸ ਨਾ ਹੋਣ। ਜੇ ਸਾਨੂੰ ਰੱਬ 'ਤੇ ਭਰੋਸਾ ਹੈ ਤਾਂ ਸਾਡੀ ਜ਼ਿੰਦਗੀ ਵਿੱਚ ਕਦੇ ਵੀ ਦੁੱਖ ਦਰਦ ਨਹੀਂ ਆਉਂਦੇ, ਤਾਂ ਅਸੀਂ ਆਪਦੀ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਮਾਣ ਸਕਦੇ ਹਾਂ।